ਮੰਡੀ ਮੰਡੀ ਬੋਰਡ ਤੋਂ ਆਣਾ, ਕਿੰਨੇ ਦਾ ਖਰਚਾ ਹੈ ਮੈਨੂੰ ਦੱਸੋ?
ਇਹ ਤੇਰਾਂ ਪੁਆਇੰਟ ਤਰੇਹਠ ਲੱਖ ਕਿਸੇ ਹੋਰ ਚੋਂ।
ਕਿਸੇ ਹੋਰ ਮਦਦ ਜੋ ਕਰਾ ਦਿਓ, ਉਹ 'ਚ ਕੀ ਗੱਲ ਹੈ? ਮੈਨੂੰ ਇਹਨੂੰ ਇਹ ਸੜਕ ਨੂੰ ਕਰਕੇ ਦਿਓ,
ਠੀਕ ਹੈ, ਉਹਨਾਂ ਨੂੰ ਸਰ ਇੱਕ ਵਾਰੀ।
ਠੀਕ ਹੈ ਨਾ? ਆਪਾਂ ਲੇਟ ਨਹੀਂ ਕਰਨਾ।
ਠੀਕ ਹੈ ਸਰ, ਠੀਕ ਹੈ।
ਮੈਨੂੰ ਨਹੀਂ ਪਤਾ ਇਹ ਕਿੱਥੋਂ ਕਰਨਾ ਤੁਸੀਂ, ਕੀ ਕਰਨਾ ਕੀ ਨਹੀਂ ਕਰਨਾ, ਇਹਨੂੰ ਕਰਕੇ ਦਿਓ।
ਠੀਕ।
ਮੈਂ ਤਾਂ ਇੱਕ ਗੱਲ ਜਾਣਦਾ, ਇਹਨੂੰ ਕਰਕੇ ਦੇਣਾ ਆਪਾਂ।
ਠੀਕ ਹੈ।
ਮੈਂ ਆਇਆ ਸੀ ਇੱਕ ਸਾਲ ਬਾਅਦ, ਮੈਂ ਅੱਜ ਆਇਆ ਤੇ ਮੈਂ ਅੱਜ ਆ ਕੇ ਇਹਨਾਂ ਨੂੰ ਕੀ ਜਵਾਬ ਦੇਵਾਂ ਮੈਨੂੰ ਨਹੀਂ ਪਤਾ।
ਹਾਂਜੀ।
ਮੈਂ ਅੱਜ ਤੁਹਾਨੂੰ ਇਹ ਗੱਲ ਕਹਿਤੀ ਆ, ਇਹਦਾ
ਹਾਂਜੀ, ਠੀਕ।
ਇਹ ਜਿਹਦੇ ਤੇ ਲੁੱਕ ਪਹਿਲਾਂ ਪਈ ਜੀ, ਸਾਰੇ ਤੇ ਲੁੱਕ ਪਊਗੀ ਫਿਰ, ਜਿੱਦਾਂ ਪਹਿਲਾਂ ਲੁੱਕ।
ਹੱਲ
ਉਹ ਤਾਂ ਹੈ ਹੀ ਆ।
ਪਵਾ ਦੇਣਾ, ਪਵਾ ਦੇਣਾ।
ਹਾਂਜੀ।
ਜਿੰਨਾ ਪੀ ਡਬਲਯੂ ਡੀ ਦੇ ਅੰਡਰ ਆਉਂਦਾ।
ਮੈਨੂੰ ਜੋ ਵੀ ਹੈਗਾ
ਹਾਂ, ਹਾਂਜੀ ਹਾਂਜੀ।
ਹਾਂਜੀ।
ਇਹਨੂੰ ਕਰਕੇ ਦਿਓ। ਆਪਾਂ ਜਿਹੜੀ ਸੜਕ ਦਾ ਪ੍ਰਬੰਧ ਮੈਂ ਪਿਛਲੇ ਸਾਲ ਵੀ ਗੱਲ ਕਰਕੇ ਗਿਆ ਸੀ, ਲੇਕਿਨ ਹੋ ਸਕਦਾ ਅੱਜ ਮੈਂ ਇਹਨਾਂ ਨੂੰ ਦੁਬਾਰਾ ਪੁੱਛਿਆ ਵੀ ਮੈਨੂੰ ਤਾਂ ਲੱਗਦਾ ਸੀ ਬਣ ਗਈ ਹੋਣੀ ਹੈ। ਮੇਰੇ ਕੋਲ ਵੀ ਅੱਜ ਚੱਕਰ ਕਈ ਵਾਰੀ ਨਹੀਂ ਪਤਾ ਲੱਗਦਾ ਜੇ ਕੋਈ ਗੱਲ ਹੁੰਦੀ ਹੈ, ਲੇਕਿਨ ਜਲਦ ਜਿਹੜਾ ਹੈ ਇਹ ਸੜਕ ਜਿਹੜੀ ਹੈ ਇਹਨੂੰ ਵੀ ਮੋਟਰੇਬਲ ਵਧੀਆ ਕਰਕੇ ਇਹਨੂੰ ਕੀਤਾ ਜਾਏਗਾ ਔਰ ਇਹਦਾ ਮੈਂ ਜਲਦ ਆਪਾਂ ਇਹਨਾਂ ਕੋਲ ਕਰਾਵਾਂਗੇ।
ਫੋਰਵਰਡ ਵੀ ਕਰਵਾਤਾ ਹੋਇਆ ਸਰ ਸੈਕਟਰੀ ਸਾਹਿਬ ਨੂੰ, ਜਿਹੜੇ ਪੰਜਾਬ ਮੰਡੀ ਬੋਰਡ ਦੇ ਆ ਸਰ। ਤੇ ਸਰ ਉੱਥੋਂ ਹੁਣ ਥੋੜ੍ਹਾ ਆਰ ਡੀ ਐਸ ਕਰਕੇ।
ਮੰਡੀ ਮੰਡੀ ਬੋਰਡ ਤੋਂ ਆਣਾ, ਕਿੰਨੇ ਦਾ ਖਰਚਾ ਹੈ ਮੈਨੂੰ ਦੱਸੋ?
ਇਹ ਤੇਰਾਂ ਪੁਆਇੰਟ ਤਰੇਹਠ ਲੱਖ ਸਰ।
ਤੇਰਾਂ ਕਰੋੜ, ਤੇਰਾਂ ਇਹ ਤਾਂ ਕਰਾ ਦਿੰਦਾ ਮੈਂ, ਕਿਸੇ ਹੋਰ ਮਦਦ ਜੋ ਕਰਾ ਦਿਓ, ਉਹ 'ਚ ਕੀ ਗੱਲ ਹੈ?
ਨਹੀਂ ਸਰ, ਤੇਰਾਂ ਲੱਖ, ਤੇਰਾਂ ਤੇਰਾਂ ਪੁਆਇੰਟ ਤਰੇਹਠ, ਹਾਂਜੀ। ਕਿਸੇ ਹੋਰ ਚੋਂ।
ਇਹਨੂੰ ਕਰਾ ਕੇ ਲਾਂਭੇ ਕਰੋ, ਮੈਂ
ਉਹ ਡੀ ਸੀ ਸਾਹਿਬ ਨੂੰ ਡੀ ਸੀ ਸਾਹਿਬ ਨੂੰ ਫਿਰ।
ਕਿਹੜੀ ਉਹੀ ਬਣੂਗੀ ਜੀ ਜਿਹੜੀ ਮਨਜ਼ੂਰ ਹੋਈ ਵੀ ਹੈ?
ਹਾਂਜੀ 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 ਉਹੀ।
ਉਹ ਉਹ ਵਿੱਚ ਉਹਦੇ ਸਲੈਬ ਹੈ ਨਾ, ਤੇ ਆਹ ਜਿਹੜੀਆਂ ਹੈਗੀਆਂ ਦੋ ਇਹ ਵੀ ਨਾਲ ਲਾ ਦਿਓ।
ਇਹਨੂੰ ਖਤਮ ਕਰੋ ਯਾਰ। ਮੈਨੂੰ ਇਹ ਗੱਲ ਸਮਝੋ, ਆਪਾਂ ਕਹਿ ਕੇ ਆਏ ਸੀ, ਇੱਕ ਮਿੰਟ ਠਹਿਰ ਜਾ ਯਾਰ, ਇੱਕ ਮਿੰਟ ਗੱਲ ਕਰ
ਹਾਂਜੀ ਹਾਂਜੀ।
ਯਾਰ ਚੁੱਪ ਦਾ ਕਰੋ।
ਆਪਾਂ ਗੱਲ ਕਰ। ਮੈਨੂੰ ਇਹਨੂੰ ਇਹ ਸੜਕ ਨੂੰ ਕਰਕੇ ਦਿਓ,
ਠੀਕ ਹੈ, ਉਹਨਾਂ ਨੂੰ ਸਰ ਇੱਕ ਵਾਰੀ ਜਿਹੜਾ।
ਠੀਕ ਹੈ ਨਾ? ਹਾਂ, ਮੈਂ ਕਹਿ ਦਿੰਦਾ ਮੈਂ ਜਿਹਨੂੰ
ਹਾਂਜੀ, ਉਹਨਾਂ
ਅਪ੍ਰੈਲ ਅਪ੍ਰੈਲ ਮਈ ਦੇ ਵਿੱਚ ਚੱਲਣੇ ਆ ਹੁਣ ਕੰਮ,
ਕਹਿਣਾ ਕੋ ਲਾਂਭੇ ਮੈਨੂੰ ਨਾ ਕੋਈ। ਇੱਕ ਮਿੰਟ ਠਹਿਰ ਜਾ,
ਹਾਂ ਹਾਂ।
ਉਹਦੇ ਚ ਕਰਾ ਦਿਓ ਇਹਨੂੰ ਹੁਣ।
ਠੀਕ।
ਉਹਨੂੰ ਆਪਾਂ ਲੇਟ ਨਹੀਂ ਕਰਨਾ।
ਠੀਕ ਹੈ ਸਰ, ਠੀਕ ਹੈ।
ਮੈਨੂੰ ਨਹੀਂ ਪਤਾ ਇਹ ਕਿੱਥੋਂ ਕਰਨਾ ਤੁਸੀਂ, ਕੀ ਕਰਨਾ ਕੀ ਨਹੀਂ ਕਰਨਾ, ਇਹਨੂੰ ਕਰਕੇ ਦਿਓ।
ਠੀਕ।
ਮੈਂ ਤਾਂ ਇੱਕ ਗੱਲ ਜਾਣਦਾ, ਇਹਨੂੰ ਕਰਕੇ ਦੇਣਾ ਆਪਾਂ।
ਠੀਕ ਹੈ।
ਮੈਂ ਆਇਆ ਸੀ ਇੱਕ ਸਾਲ ਬਾਅਦ, ਮੈਂ ਅੱਜ ਆਇਆ
ਹਾਂਜੀ।
ਤੇ ਮੈਂ ਅੱਜ ਆ ਕੇ ਇਹਨਾਂ ਨੂੰ ਕੀ ਜਵਾਬ ਦੇਵਾਂ ਮੈਨੂੰ ਨਹੀਂ ਪਤਾ। ਮੈਂ ਅੱਜ ਤੁਹਾਨੂੰ ਇਹ ਗੱਲ ਕਹਿਤੀ ਆ, ਇਹਦਾ
ਹਾਂਜੀ, ਠੀਕ।
ਇਹ ਜਿਹਦੇ ਤੇ ਲੁੱਕ ਪਹਿਲਾਂ ਪਈ ਜੀ, ਸਾਰੇ ਤੇ ਲੁੱਕ ਪਊਗੀ ਫਿਰ, ਜਿੱਦਾਂ ਪਹਿਲਾਂ ਲੁੱਕ।
ਹੱਲ
ਉਹ ਤਾਂ ਹੈ ਹੀ ਆ।
ਪਵਾ ਦੇਣਾ, ਪਵਾ ਦੇਣਾ।
ਹਾਂਜੀ।
ਜਿੰਨਾ ਪੀ ਡਬਲਯੂ ਡੀ ਦੇ ਅੰਡਰ ਆਉਂਦਾ।
ਮੈਨੂੰ ਜੋ ਵੀ ਹੈਗਾ
ਹਾਂ, ਹਾਂਜੀ ਹਾਂਜੀ।
ਹਾਂਜੀ।
ਇਹਨੂੰ ਕਰਕੇ ਦਿਓ ਬਸ।
ਠੀਕ ਹੈ।
ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਲੀਡਰਸ਼ਿਪ ਦੇ ਵਿੱਚ ਜਿਹੜਾ ਪੰਜਾਬ ਦੇ ਵਿਕਾਸ ਦੇ ਲਈ ਖਾਸ ਤੌਰ ਤੇ ਪੀਣ ਵਾਲੇ ਪਾਣੀ ਦੀ, ਸਾਫ਼ ਸੁਥਰੇ ਪਾਣੀ ਦੀ ਕਮੀ ਨਾ ਰਵੇ, ਉਸ ਸੰਬੰਧ 'ਚ ਲਗਾਤਾਰ ਪੰਜਾਬ 'ਚ ਇਸ ਸਾਲ ਦੇ ਵਿੱਚ, ਦੋਵਾਂ ਸਾਲਾਂ ਦੇ ਵਿੱਚ ਪੇਂਡੂ ਏਰੀਆ ਦੇ ਵਿੱਚ, ਹਲਕਿਆਂ ਦੇ ਵਿੱਚ ਸਭ ਤੋਂ ਜ਼ਿਆਦਾ ਟਿਊਬਵੈੱਲ ਲੱਗੇ ਆ ਔਰ ਬਹੁਤ ਸਾਰੀਆਂ ਟਿਊਬਵੈੱਲ ਦੇ ਨਾਲ ਨਾਲ ਟੈਂਕੀਆਂ ਦਾ ਕੰਮ ਵੀ ਚੱਲ ਰਿਹਾ। ਸੋ ਇਸ ਸੰਬੰਧ ਅੱਜ ਤਕਰੀਬਨ ਅਠਾਈ ਲੱਖ ਰੁਪਏ ਦੀ ਲਾਗਤ ਨਾਲ ਪੱਚੀ ਹਜ਼ਾਰ ਲੀਟਰ ਦੀ ਜਿਹੜੀ ਟੈਂਕੀ ਬਣਨ ਜਾ ਰਹੀ ਹੈ। ਇਲਾਕੇ ਨੂੰ ਜਦੋਂ ਬਿਜਲੀ ਚਲੀ ਜਾਂਦੀ ਹੈ ਉਦੋਂ ਪਾਣੀ ਦੀ ਕਈ ਵਾਰੀ ਬੜੀ ਖੇਚਲ ਆਉਂਦੀ ਹੈ ਕਿਉਂਕਿ ਟਿਊਬਵੈੱਲ ਬੰਦ ਹੁੰਦੇ ਆ, ਲੇਕਿਨ ਟੈਂਕੀ ਤੋਂ ਸਪਲਾਈ ਜਿਹੜੀ ਜਾਰੀ ਰਹਿੰਦੀ ਹੈ। ਔਰ ਸਭ ਤੋਂ ਵੱਡੀ ਗੱਲ ਹੈ, ਇਹਦੇ ਨਾਲ ਨਾਲ ਸੋਲਰ ਸਿਸਟਮ ਦਾ ਵੀ ਪ੍ਰਬੰਧ ਕੀਤਾ ਗਿਆ ਤਾਂ ਕਿ ਲਾਈਟ ਜਾਣ ਦੀ ਕੰਡੀਸ਼ਨ ਦੇ ਵਿੱਚ ਵੀ ਜਿਹੜਾ ਹੈ ਇੱਥੇ ਜਿਹੜਾ ਪਾਣੀ ਦੀ ਸਪਲਾਈ ਨਿਰਵਿਰੋਧ ਜਾਰੀ ਰਹੇ। ਸੋ ਲਗਾਤਾਰ ਹੋਰ ਵੀ ਇਸ ਇਲਾਕੇ ਦੇ ਵਿਕਾਸ ਦੀ ਉਹਨਾਂ ਸੜਕ ਦੀ ਗੱਲ ਹੈ, ਐਕਸੀਅਨ ਸਾਹਿਬ ਇੱਥੇ ਖੜੇ ਆ, ਸਾਰਾ ਡਿਪਾਰਟਮੈਂਟ ਖੜਾ ਪੀ ਡਬਲਯੂ ਡੀ ਦੇ।
ਔਰ ਬਿਜਲੀ ਬੋਰਡ ਦੇ ਵੀ ਖੜੇ ਕੁਝ ਬਿਜਲੀ ਦੀਆਂ ਸਮੱਸਿਆਵਾਂ, ਉਹਦੇ ਲਈ ਗੱਲ ਕੀਤੀ ਗਈ ਹੈ ਵੀ ਇਸ ਏਰੀਏ 'ਚ ਜਿਹੜਾ ਹੈ ਕੱਟ ਜ਼ਿਆਦਾ ਲੱਗਦਾ ਤੇ ਉਹ ਸਪਲਾਈ ਸ਼ਹਿਰ ਦੇ ਨਾਲ ਪੈਂਦੀ ਹੈ ਤੇ ਇਹਨੂੰ ਸ਼ਹਿਰ ਦੇ ਨਾਲ ਜੋੜੋ। ਉਹਦਾ ਵੀ ਮੈਂ ਹੁਣ ਸਾਰੇ ਜਿਹੜੇ ਬਿਜਲੀ ਬੋਰਡ ਦੇ ਅਧਿਕਾਰੀ ਖੜੇ, ਐਕਸੀਅਨ ਸਾਹਿਬ, ਉਹਨਾਂ ਨੂੰ ਕਿਹਾ ਕਿ ਜਲਦ ਤੋਂ ਜਲਦ ਇਹਦਾ ਵੀ ਪ੍ਰਬੰਧ ਕੀਤਾ ਜਾਵੇ। ਔਰ ਨਾਲ ਦੇ ਨਾਲ ਆਪਾਂ ਜਿਹੜੀ ਸੜਕ ਦਾ ਪ੍ਰਬੰਧ, ਮੈਂ ਪਿਛਲੇ ਸਾਲ ਵੀ ਗੱਲ ਕਰਕੇ ਗਿਆ ਸੀ, ਲੇਕਿਨ ਹੋ ਸਕਦਾ ਅੱਜ ਮੈਂ ਇਹਨਾਂ ਨੂੰ ਦੁਬਾਰਾ ਪੁੱਛਿਆ ਵੀ ਮੈਨੂੰ ਤਾਂ ਲੱਗਦਾ ਸੀ ਬਣ ਗਈ ਹੋਣੀ ਹੈ, ਮੇਰੇ ਕੋਲ ਵੀ ਅੱਜ ਚੱਕਰ ਕਈ ਵਾਰੀ ਨਹੀਂ ਪਤਾ ਲੱਗਦਾ ਜੇ ਕੋਈ ਗੱਲ ਹੁੰਦੀ ਹੈ, ਲੇਕਿਨ ਜਲਦ ਜਿਹੜਾ ਹੈ ਇਹ ਸੜਕ ਜਿਹੜੀ ਹੈ ਇਹਨੂੰ ਵੀ ਮੋਟਰੇਬਲ ਵਧੀਆ ਕਰਕੇ ਇਹਨੂੰ ਕੀਤਾ ਜਾਏਗਾ ਔਰ ਇਹਦਾ ਮੈਂ ਜਲਦ ਆਪਾਂ ਇਹਨਾਂ ਕੋਲ ਕਰਾਵਾਂਗੇ ਪੀ ਡਬਲਯੂ। ਸੋ ਬਹੁਤ ਬਹੁਤ ਧੰਨਵਾਦ ਕਰਦਾ ਸਾਰੇ ਸਾਥੀਆਂ ਦਾ। ਮੇਰੇ ਨਾਲ ਸੰਦੀਪ ਚੇਚੀ ਜੀ, ਜਸਪਾਲ ਚੇਚੀ ਜੀ ਜਿਹੜੇ ਸਾਡੇ ਕਾਉਂਸਲਰ ਵੀ ਹੈ ਔਰ ਸਾਡੀ ਗਊਸ਼ਾਲਾ ਬੋਰਡ ਦੇ ਸਦੱਸਿਆ ਵੀ ਹੈ, ਔਰ ਇਲਾਕੇ ਦੇ ਸਰਪੰਚ ਸਾਹਿਬ, ਜਿੰਨੇ ਹੋਰ ਸਾਥੀ ਇੱਥੇ, ਇਹਨਾਂ ਦੀ ਸਾਰੀ ਟੀਮ ਖੜੀ ਹੈ, ਬਹੁਤ ਬੜੀ ਸਾਰੀ ਨੌਜਵਾਨ ਟੀਮ ਹੈ। ਔਰ ਉਹ ਟੀਮ ਹੈ ਪਵਨ ਸ਼ਰਮਾ ਜੀ ਖੜੇ ਸਾਡੇ aam aadmi party ਤੋਂ, ਹੋਰ ਵੀ ਮੇਰੇ ਸਾਥੀ ਹੋ ਰਾਜਨ ਜੀ ਹੈ, ਪ੍ਰਿਤਪਾਲ ਜੀ ਹੈ, ਹੋਰ ਵੀ ਮੈਨੂੰ ਲੱਗਦਾ ਕਿਸੇ ਦਾ ਨਾਮ ਮੈਂ ਭੁੱਲ ਜਾਊਂਗਾ ਤੇ ਕਈ ਵਾਰੀ ਰਹਿ ਜਾਂਦਾ, ਜਦੋਂ ਸਾਹਮਣੇ ਆਊਗਾ ਤਾਂ ਪਤਾ ਲੱਗਦਾ ਹੈ। ਹਾਂ, ਚੇਅਰਮੈਨ ਬੋਬੀ ਵਿਕਰਮ ਸ਼ਰਮਾ ਬੋਬੀ ਜੀ ਮੇਰੇ ਸਾਥੀ ਕੋਆਪਰੇਟਿਵ ਬੈਂਕ ਦੇ ਚੇਅਰਮੈਨ ਹੈ। ਕਿਸੇ ਨੇ ਲੋਨ ਲੂਨ ਲੈਣਾ ਤਾਂ ਤੁਹਾਨੂੰ ਇੱਥੇ ਪ੍ਰਬੰਧ ਹੁਣੇ ਹੋ ਸਕਦਾ। ਅਟਕੇ aam aadmi party ਲਈ ਵੀ ਕੰਮ ਕੀਤਾ ਔਰ ਲਗਾਤਾਰ, ਕਿਉਂਕਿ ਇਸ ਏਰੀਏ 'ਚ ਮੈਂ ਕਹਿੰਦਾ ਸਾਡੀ ਸਿਹਤ ਲਈ ਸਭ ਤੋਂ ਜ਼ਰੂਰੀ ਚੀਜ਼ ਜਿਹੜੀ ਉਹ ਦੁੱਧ ਹੈ, ਉਹਦੀ ਸਪਲਾਈ ਇਸ ਏਰੀਏ 'ਚ ਹੁੰਦੇ ਬਹੁਤ ਸਾਰੇ, ਸਾਰੇ ਆਮ ਅਮੂਮਨ ਦੁੱਧ ਦਾ ਕੰਮ ਕਰਦੇ ਆ। ਤਾਂ ਸਾਥੀ ਸਾਡੀ ਪਾਰਟੀ ਨਾਲ ਵੀ ਸਮਾਜ ਨਾਲ ਵੀ ਜੁੜ ਕੇ ਕੰਮ ਕਰਦੇ ਆ। ਸੋ ਬਹੁਤ ਬਹੁਤ ਧੰਨਵਾਦ ਕਰਦਾ ਇਹਨਾਂ ਸਾਰਿਆਂ ਦਾ ਔਰ ਇਸ ਇਲਾਕੇ ਦੇ ਵਿਕਾਸ ਲਈ ਹੈਗੀ ਲਗਾਤਾਰ ਕੰਮ ਕਰਦਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।